ਹੈਲੋ ਐਵਰੀਵਨ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਿਲਕੁਲ ਸਿੰਪਲ ਜੀ ਸਬਜ਼ੀ, ਜਿਹੜੀ ਜਲਦੀ ਬਣਨ ਵਾਲੀ ਹੈ ਤੇ ਬਹੁਤ ਹੀ ਜਲਦੀ ਬਣ ਜਾਂਦੀ ਹੈ, ਬਹੁਤ ਹੀ ਆਸਾਨ ਆ ਬਣਾਉਣੀ ਵੀ, ਤੁਸੀਂ ਕੋਈ ਵੀ ਬਣਾ ਸਕਦੇ ਹੋ। ਅੱਜ ਅਸੀਂ ਲਏ ਹੋਏ ਆ ਜੀ ਦੋ ਬੈਂਗਣ, ਆਪਣੇ ਘਰ ਦੇ ਲੱਗੇ ਸੀਗੇ ਤੇ ਲੱਗੇ ਤੇ ਕਾਫੀ ਲੱਥੇ ਹੋਏ ਆ, ਵੈਸੇ ਮੈਨੂੰ ਦੋ ਹੀ ਚਾਹੀਦੇ ਸੀ। ਇਸ ਟਾਈਮ ਮੈਂ ਦੋ ਬੈਂਗਣ ਲੈ ਲਏ ਹੋਏ, ਇੱਕ ਟਮਾਟਰ, ਦੋ ਹਰੀਆਂ ਮਿਰਚਾਂ ਤੇ ਇੱਕ ਮੈਂ ਲੈ ਲਿਆ ਹੋਇਆ ਪਿਆਜ਼, ਤੇ ਨਾਲ ਮੈਂ ਲਏ ਹੋਏ ਜੀ ਲਸਣ ਦੇ ਪੰਜ ਛੇ ਹੈਗੇ ਆ ਪੀਸ, ਹਾਂਜੀ ਉਹ ਲੈ ਲਏ ਹੋਏ ਆ। ਜੇ ਤੁਸੀਂ ਖਾਂਦੇ ਹੋ ਤੇ ਲੈ ਲਓ, ਨਹੀਂ ਖਾਂਦੇ ਤੇ ਸਕਿਪ ਕਰ ਦਿਓ ਲਸਣ, ਠੀਕ ਹੈ ਜੀ। ਤੇ ਇਹਨੂੰ ਅਸੀਂ ਅੱਜ ਬੜੀ ਆਸਾਨੀ ਦੇ ਨਾਲ ਬੈਂਗਣਾਂ ਨੂੰ ਬਣਾ ਰਹੇ ਹਾਂ। ਜਿਹੜੇ ਬੈਂਗਣ ਨਹੀਂ ਖਾਣਾ ਪਸੰਦ ਕਰਦੇ ਉਹ ਵੀ ਬੈਂਗਣਾਂ ਦੀ ਸਬਜ਼ੀ ਜਿਹੜੀ ਆ ਖਾਣਗੇ, ਜਿੱਦਾਂ ਕਿ ਹੁਣ ਮੈਂ ਤੁਹਾਨੂੰ ਬਣਾ ਕੇ ਦੱਸਣ ਜਾ ਰਹੀ ਹਾਂ। ਬਹੁਤ ਹੀ ਆਸਾਨੀ ਦੇ ਨਾਲ ਬਣ ਜਾਂਦੀ ਹੈ। ਅਸੀਂ ਹੁਣ ਸਭ ਤੋਂ ਪਹਿਲਾਂ ਨਾ ਬੈਂਗਣਾਂ ਨੂੰ ਕਟਿੰਗ ਕਰ ਲਾਂਗੇ। ਅਗਲਾ ਪਾਰਟ ਨਾ ਤੇ ਇਹਨਾਂ ਨੂੰ ਆਪਾਂ ਛਿੱਲਣਾ ਆ, ਠੀਕ ਹੈ, ਤੇ ਨਾ ਹੀ ਆਪਾਂ ਇਹਨਾਂ ਨੂੰ ਦੂਸਰੇ ਰੁੱਖ ਤੇ ਕੱਟਣਾ ਹੈਗਾ। ਆਲੂ ਬੈਂਗਣ ਨਹੀਂ ਬਣਾ ਰਹੇ ਨਾ ਆਪਾਂ, ਤੇ ਇਹਨਾਂ ਨੂੰ ਅਸੀਂ ਗੋਲ ਗੋਲ ਕਟਿੰਗ ਕਰਨੀ ਆ ਐਵੇਂ। ਬੀਜ ਹੈ ਨਹੀਂ ਗੇ ਵਿੱਚ ਜੀ, ਬਹੁਤ ਹੀ ਜ਼ਿਆਦਾ ਸੌਫਟ ਨੇ ਜੀ ਬੈਂਗਣ। ਇਸ ਤਰ੍ਹਾਂ ਅਸੀਂ ਲੈ ਲੈਣੇ ਆ। ਤੁਸੀਂ ਜਿੰਨੇ ਮਰਜ਼ੀ ਬੈਂਗਣ ਲੈ ਸਕਦੇ ਹੋ, ਬੈਂਗਣ ਇਸ ਤੋਂ ਵੱਡੇ ਵੀ ਹੋਣ ਤੇ ਤਾਂ ਵੀ ਕੋਈ ਚੱਕਰ ਨਹੀਂ, ਛੋਟੇ ਹੋਣ ਤਾਂ ਵੀ ਕੋਈ ਗੱਲ ਨਹੀਂ ਹੈਗੀ ਏਡੀ, ਕਿਉਂਕਿ ਜਿੱਦਾਂ ਮੈਂ ਸਬਜ਼ੀ ਬਣਾਉਣੀ ਆ ਉਹ ਤੁਹਾਨੂੰ ਆਪੇ ਪਤਾ ਲੱਗ ਜਾਣਾ ਕਿ ਬੈਂਗਣ ਜਿਹੜੇ ਆ ਕਿਵੇਂ ਦੇ ਚਾਹੀਦੇ ਆ, ਠੀਕ ਹੈ ਜੀ। ਆਹ ਦੇਖੋ, ਤੇ ਆਪਾਂ ਡੰਡੀਆਂ ਜਿਹੜੀਆਂ ਕੱਢ ਦੇਣੀਆਂ ਆ। ਇਸ ਤਰ੍ਹਾਂ ਹੀ ਆਪਾਂ ਦੂਸਰੇ ਬੈਂਗਣ ਨੂੰ ਵੀ ਕਟਿੰਗ ਕਰ ਲੈਣੀ ਆ। ਇਹ ਬੈਂਗਣ ਬਹੁਤ ਵਧੀਆ ਸੀ ਜੀ ਘਰ ਦੇ। ਦੇਖੋ ਜੇ ਅਜੇ ਤੱਕ ਬੀਜ ਜਿਹੜੇ ਆ ਨਾ ਮੈਂ ਪੱਕਣ ਤੋਂ ਪਹਿਲਾਂ ਹੀ ਉਤਾਰ ਲਏ। ਵੈਸੇ ਏਡੇ ਹੀ ਹੁੰਦੇ ਮੇਰੇ ਬੈਂਗਣ, ਇਹ ਨਾ ਜ਼ਿਆਦਾ ਵੱਡੇ ਬੈਂਗਣਾਂ ਵਾਲੇ ਨਹੀਂ ਹੈਗੇ। ਅਸੀਂ ਇਸ ਤਰ੍ਹਾਂ ਇਹਨਾਂ ਨੂੰ ਗੋਲ-ਗੋਲ ਕੱਟ ਲਿਆ ਹੈਗਾ। ਇਹ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਣੀ ਹੈ, ਤੁਸੀਂ ਦੇਖਿਓ। ਇੱਦਾਂ ਅਸੀਂ ਕਟਿੰਗ ਕਰ ਲਏ ਹੋਏ ਜੀ ਬੈਂਗਣ। ਬੈਂਗਣ ਨਾ ਨਾਲ ਦੀ ਨਾਲ ਕਾਲਾ ਹੋਣ ਲੱਗ ਜਾਂਦਾ ਹੈ ਨਾ ਕਟਿੰਗ ਕਰਦੇ ਕਰਦੇ। ਤੇ ਇਸ ਤਰ੍ਹਾਂ ਹੀ ਜਿੱਦਾਂ ਅਸੀਂ ਬੈਂਗਣ ਨੂੰ ਕੱਟ ਕੀਤਾ ਨਾ, ਇਸ ਤਰ੍ਹਾਂ ਹੀ ਅਸੀਂ ਟਮਾਟਰ ਨੂੰ ਕੱਟ ਕਰ ਲੈਣਾ ਗੋਲਾਈ ਦੇ ਵਿੱਚ। ਇਸ ਤਰ੍ਹਾਂ ਮੈਂ ਇਹਨਾਂ ਨੂੰ ਕਟਿੰਗ ਕਰ ਲਿਆ ਹੋਇਆ ਜੀ, ਦੇਖੋ, ਠੀਕ ਹੈ। ਤੇ ਪਿਆਜ਼ ਜਿਹੜਾ ਆਪਾਂ ਉਹ ਥੋੜ੍ਹਾ ਲੈਂਥੀ 'ਚ ਕੱਟ ਕਰਾਂਗੇ। ਪਹਿਲਾਂ ਅਸੀਂ ਇਹਨਾਂ ਨੂੰ ਬਣਾਉਣਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਉਸ ਤੋਂ ਬਾਅਦ ਆਪਾਂ ਪਿਆਜ਼ ਜਿਹੜਾ ਕਟਿੰਗ ਕਰ ਲਾਂਗੇ। ਹਾਂਜੀ, ਗੈਸ ਦੇ ਉੱਪਰ ਅਸੀਂ ਪੈਨ ਜਿਹੜਾ ਰੱਖ ਲਿਆ ਹੋਇਆ ਆ। ਮੈਂ ਨੌਨ ਸਟਿਕ ਪੈਨ ਜਿਹੜਾ ਯੂਜ਼ ਕੀਤਾ। ਹੁਣ ਮੈਂ ਗੈਸ ਨੂੰ ਔਨ ਕਰ ਦੂੰਗੀ। ਗੈਸ ਨੂੰ ਮੈਂ ਕਰ ਦਿੱਤਾ ਹੋਇਆ ਜੀ ਔਨ।
ਤੇ ਅਸੀਂ ਇਹਨੂੰ ਮਤਲਬ ਡਰਾਈ ਹੋਣ ਤੱਕ ਵੇਟ ਕਰਦੇ ਹਾਂ। ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਜੀ ਆਇਲ। ਪੈਨ ਸਾਡਾ ਜਿਹੜਾ ਡਰਾਈ ਹੋ ਚੁੱਕਿਆ ਤੇ ਮੈਂ ਇਹਦੇ 'ਚ ਪਾ ਰਹੀ ਹਾਂ ਜੀ ਮਸਟਰਡ ਆਇਲ। ਤੁਸੀਂ ਕੋਈ ਵੀ ਆਇਲ ਜਿਹੜਾ ਨਾ ਯੂਜ਼ ਕਰ ਸਕਦੇ ਹੋ, ਓਲੀਵ ਆਇਲ ਵੀ ਯੂਜ਼ ਕਰ ਸਕਦੇ ਹੋ, ਓਲੀਵ ਆਇਲ ਸੌਰੀ, ਤੇ ਕਿਸੇ ਵੀ ਤਰ੍ਹਾਂ ਦਾ ਆਇਲ ਜਿਹੜਾ ਤੁਸੀਂ ਮਤਲਬ ਕਰ ਸਕਦੇ ਆ ਯੂਜ਼, ਕਿਉਂਕਿ ਆਪਾਂ ਮਸਟਰਡ ਆਇਲ ਜਿਹੜਾ ਆ ਉਹ ਜ਼ਿਆਦਾ ਲਾਈਕ ਕਰਦੇ ਆ। ਹੁਣ ਜੀ ਸਾਡਾ ਜਿਹੜਾ ਆਇਲ ਹੈ ਨਾ ਗਰਮ ਹੋ ਰਿਹਾ ਤੇ ਅਸੀਂ ਹੁਣ ਇਹਦੇ ਵਿੱਚ ਰੱਖਾਂਗੇ ਆਪਣੀ ਜਿਹੜੀ ਕੱਟੀ ਹੋਈ ਸਬਜ਼ੀ ਹੈ, ਬੈਂਗਣ ਤੇ ਟਮਾਟਰ। ਅਸੀਂ ਇੱਦਾਂ ਹੀ ਇਹਨਾਂ ਨੂੰ ਨਾਲ ਦੀ ਨਾਲ ਰੱਖੀ ਜਾਣਾ ਹੈ। ਇਸ ਤਰ੍ਹਾਂ ਹੀ ਅਸੀਂ ਗੋਲ ਗੋਲ ਸਾਰੇ ਰੱਖ ਦੇਣੇ ਆ। ਬਹੁਤ ਹੀ ਵਧੀਆ ਨਾ ਕ੍ਰਿਸਪੀ ਜਿਹੀ ਸਬਜ਼ੀ ਬਣ ਜਾਂਦੀ ਹੈ ਜੀ। ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਰੱਖ ਦਿੱਤੇ ਹੋਏ ਆ ਜੀ ਬੈਂਗਣ ਵੀ, ਤੇ ਆਪਾਂ ਸਾਈਡ ਤੇ ਇੱਦਾਂ ਟਮਾਟਰ ਵੀ ਰੱਖ ਦੇਣੇ ਆ ਨਾਲ ਦੀ ਨਾਲ ਗੋਲ ਕੱਟੇ ਹੋਏ। ਇਹਨਾਂ ਨੂੰ ਆਪਾਂ ਹੌਲੀ ਹੌਲੀ ਪਲਟਦੇ ਰਹਿਣਾ ਆ ਤਾਂ ਕਿ ਇਹ ਸਾਰੇ ਜਿਹੜੇ ਆ ਨਾ ਪ੍ਰੋਪਰ ਸਿੱਕ ਜਾਣ। ਠੀਕ ਹੈ ਜੀ। ਤੇ ਇਸ ਦੇ ਨਾਲ ਹੀ ਅਸੀਂ ਪਾ ਦੇਣਾ ਹੈਗਾ ਆਪਣਾ ਲਸਣ, ਜਿਹੜਾ ਕਿ ਅਸੀਂ ਛਿੱਲ ਕੇ ਰੈਡੀ ਕੀਤਾ ਸੀਗਾ। ਤੇ ਹੁਣ ਅਸੀਂ ਇਹਨੂੰ ਨਾ ਜਿਹੜੇ ਨੀਚੇ ਪਏ ਹੋਏ ਆ ਉਹਨਾਂ ਨੂੰ ਅਸੀਂ ਪਲਟ ਲਵਾਂਗੇ। ਆਇਲ ਇੱਧਰ ਉੱਧਰ ਥੋੜ੍ਹਾ ਜਿਹਾ ਕਰ ਲੈਂਦੇ ਹਾਂ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਨਾ ਪਲਟੀ ਕਰ ਦੇਣਾ। ਚਲੋ ਜੀ, ਇੱਦਾਂ ਹੀ ਸਾਰਿਆਂ ਨੂੰ ਪਲਟੀ ਕਰਕੇ ਨਾ ਆਪਾਂ ਇਕੁਅਲ ਜਿਹਾ ਇਹਨਾਂ ਨੂੰ ਗਰਮ ਕਰਨਾ ਹੈ। ਦੇਖੋ, ਤੇ ਨਾਲ ਹੀ ਆਪਣਾ ਜਿਹੜਾ ਲਸਣ ਪਾਇਆ ਹੋਇਆ ਨਾ, ਉਹਨੇ ਵੀ ਇਸ ਦੇ ਨਾਲ ਹੀ ਸਾਰਾ ਤੜਕਾ ਜਿਹੜਾ ਲੱਗ ਜਾਣਾ, ਇਹਨਾਂ ਨੇ ਵੀ ਬਰਾਊਨ ਹੋ ਜਾਣਾ। ਹੁਣ ਅਸੀਂ ਇਹਨਾਂ ਨੂੰ ਫਿਰ ਤੋਂ ਪਲਟ ਦੇਣਾ ਹੈ ਜੀ, ਜਿਨ੍ਹਾਂ ਨੂੰ ਪਹਿਲਾਂ ਆਪਾਂ ਪਲਟ ਚੁੱਕੇ ਆ ਨਾ, ਇਹਨਾਂ ਨੂੰ ਦੁਬਾਰਾ ਤੋਂ ਪਲਟਣਾ ਪੈਣਾ ਹੈ, ਕਿਉਂਕਿ ਇਹ ਦੂਸਰੀ ਸਾਈਡ ਤੋਂ ਵੀ ਜਿਹੜੇ ਆ ਨਾ ਪੱਕ ਜਾਣ ਚੰਗੀ ਤਰ੍ਹਾਂ।
ਇੱਦਾਂ ਹੀ ਟਮਾਟਰਾਂ ਨੇ ਵੀ ਹੋ ਜਾਣਾ ਸੌਫਟ ਤੇ ਨਾਲ ਦੀ ਨਾਲ ਸਾਡਾ ਲਸਣ ਵੀ ਹੁੰਦਾ ਪਿਆ ਆ। ਹੁਣ ਜੀ ਅਸੀਂ ਇਹਨਾਂ ਨੂੰ ਫੇਰ ਇੱਕ ਵਾਰੀ ਪਲਟ ਦਿੱਤਾ ਹੋਇਆ ਤੇ ਨਾਲ ਦੀ ਨਾਲ ਨਾ ਅਸੀਂ ਇਹ 'ਚ ਪਾ ਦੇਵਾਂਗੇ ਪਿਆਜ਼ ਵੀ, ਜਿਹੜੇ ਕਿ ਪਿਆਜ਼ ਵੀ ਸੌਫਟ ਹੋ ਜਾਣਗੇ ਫਿਰ। ਇਸ ਤਰ੍ਹਾਂ ਹੁਣ ਅਸੀਂ ਫੇਰ ਤੋਂ ਅਲਟ ਪਲਟ ਕਰ ਦਾਂਗੇ ਇਹਨਾਂ ਨੂੰ, ਕਿਉਂਕਿ ਜਿਹੜੇ ਪਿਆਜ਼ ਨੇ ਨਾ ਉਹ ਵੀ ਨੀਚੇ ਚਲੇ ਜਾਣ, ਤਾਂ ਕਿ ਉਹ ਵੀ ਹਲਕੇ ਬਰਾਊਨ ਹੋ ਜਾਣ। ਤੇਲ ਆਪਾਂ ਬਹੁਤ ਜ਼ਿਆਦਾ ਨਹੀਂ ਸੀ ਜੀ ਪਾਇਆ ਹੋਇਆ, ਜਿਹਦੇ ਵਿੱਚ ਇਹ ਬਸ ਇੱਦਾਂ ਫਰਾਈ ਹੋ ਸਕਣ ਓਨਾ ਕੁ ਆਪਾਂ ਪਾਇਆ ਸੀ। ਦੇਖੋ, ਬਸ ਇਸ ਤਰ੍ਹਾਂ ਆਪਣਾ ਸਾਰਾ ਕੁਛ ਹੀ ਨਾ ਮਤਲਬ ਪੱਕ ਕੇ ਰੈਡੀ ਹੋ ਜਾਣਾ। ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਜੀ ਨਮਕ। ਨਮਕ ਤੇ ਆਪਣੇ ਟੇਸਟ ਦੇ ਅਨੁਸਾਰ ਹੀ ਆਪਾਂ ਪਾਵਾਂਗੇ, ਜ਼ਰੂਰਤ ਪਊਗੀ ਫੇਰ ਪਾ ਲਾਂਗੇ। ਗਰਮ ਮਸਾਲਾ ਪਾ ਰਹੀ ਹਾਂ ਮੈਂ, ਕਲਰ ਵਾਲੀ ਮਿਰਚ ਪਾ ਰਹੀ ਹਾਂ। ਹੁਣ ਆਪਾਂ ਇਹਨਾਂ ਨੂੰ ਹਲਕਾ ਜਿਹਾ ਫਿਰ ਤੋਂ ਮਿਕਸ ਕਰ ਲਾਂਗੇ। ਇਹ ਲੜਕੇ ਵੀ ਬਣਾ ਸਕਦੇ ਆ ਜੀ ਸਬਜ਼ੀ। ਕਿਸੇ ਵੇਲੇ ਬੰਦਾ ਇਕੱਲਾ ਹੀ ਘਰ ਹੋਵੇ ਨਾ ਤੇ ਉਹ ਵੀ ਬਹੁਤ ਵਧੀਆ ਸਬਜ਼ੀ ਬਣਾ ਸਕਦੇ ਆ, ਕਿਉਂਕਿ ਇਹਦਾ ਕਿਹੜਾ ਕੋਈ ਤੜਕਾ ਲਾਉਣਾ ਕੁਛ ਵੀ ਹੈ ਨਾ। ਨਮਕ, ਮਿਰਚ, ਮਸਾਲੇ ਤੇ ਤੁਸੀਂ ਆਪਣੇ ਟੇਸਟ ਅਕੋਰਡਿੰਗ ਹੀ ਪਾਉਣੇ ਆ। ਹੁਣ ਜਿਹੜੀ ਮੈਂ ਹਰੀ ਮਿਰਚ ਕੱਟੀ ਹੋਈ ਸੀ, ਦੋ ਮਿਰਚਾਂ ਸੀਗੀਆਂ, ਮੈਂ ਉਹ ਵੀ ਪਾ ਦਿੱਤੀਆਂ ਹੋਈਆਂ ਵਿੱਚ, ਇਹਨਾਂ ਨੂੰ ਵੀ ਤੜਕਾ ਲੱਗ ਜੂਗਾ। ਤੇ ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਜੀ ਆਪਣੀ ਹਲਦੀ, ਇਹ ਵੀ ਬਿਲਕੁਲ ਥੋੜ੍ਹੀ ਜਿਹੀ ਮੈਂ ਪਾਈ ਹੈ। ਅਸੀਂ ਇਹਨੂੰ ਫਿਰ ਤੋਂ ਮਿਕਸ ਕਰਾਂਗੇ। ਦੇਖੋ ਜੀ, ਸਬਜ਼ੀ ਖਾਣ ਨੂੰ ਦਿਲ ਕਰਨ ਡਿਆ ਹੋਣਾ ਹੁਣ ਤੁਹਾਡਾ ਕਿ ਜਿਵੇਂ ਕਲਰ ਇੰਨਾ ਅੱਛਾ ਆ ਰਿਹਾ ਤੇ ਇਹਦਾ ਟੇਸਟ ਕਿੰਨਾ ਅੱਛਾ ਹੋਊਗਾ ਨਾ। ਦੇਖੋ, ਬਹੁਤ ਹੀ ਜਿਹੜੀ ਪਿਆਰੀ ਹੈ ਸਬਜ਼ੀ ਸਾਡੀ ਬਣ ਕੇ ਰੈਡੀ ਹੋ ਰਹੀ ਹੈ। ਇਹ ਟਿਫਨ ਬਾਕਸ 'ਚ ਵੀ ਆਪਾਂ ਪਾ ਸਕਦੇ, ਕਿਤੇ ਸਫ਼ਰ 'ਚ ਜਾਣਾ ਹੋਵੇ, ਟਰੈਵਲ ਕਰਦੇ ਸਮੇਂ ਕਿਤੇ ਆਪਾਂ ਘੁੰਮਣ ਜਾ ਰਹੇ ਹਾਂ ਤੇ ਨਾਲ ਲੈ ਜਾ ਸਕਦੇ ਹਾਂ, ਕਿਉਂਕਿ ਬਹੁਤ ਜ਼ਿਆਦਾ ਟੇਸਟੀ ਹੈ। ਤੇ ਤੁਸੀਂ ਜੇ ਵਿੱਚ ਚਾਹੋ ਤੇ ਗੋਲ ਗੋਲ ਆਲੂ ਕੱਟ ਕੇ ਵੀ ਪਾ ਸਕਦੇ ਆ, ਜੇ ਤੁਹਾਡੇ ਬੱਚੇ ਮਤਲਬ ਬੈਂਗਣ ਨਹੀਂ ਖਾਂਦੇ, ਆਲੂ ਖਾਣਾ ਪਸੰਦ ਕਰਦੇ ਆ, ਉਹ ਉਹਨਾਂ ਦੇ ਵਾਸਤੇ। ਕਿਤੇ ਵੀ ਆਪਾਂ ਟਰੈਵਲ 'ਚ ਜਾਈਏ ਤੇ ਬੜੇ ਅੱਛੇ ਲੱਗਦੇ ਆ ਨਾ ਐਵੇਂ ਦੀਆਂ ਚੀਜ਼ਾਂ ਖਾਣ। ਇਹਦੇ ਨਾਲ ਤੇ ਬਦੋ ਬਦੀ ਰੋਟੀ ਜਿਹੜੀ ਹੈ ਨਾ ਜ਼ਿਆਦਾ ਖਾਧੀ ਜਾਂਦੀ ਹੈ ਟਰੈਵਲ ਕਰਦੇ ਸਮੇਂ, ਹੈ ਨਾ ਜੀ। ਹੁਣ ਨਾ ਜੀ ਇਹਨੂੰ ਅਸੀਂ ਕੀ ਕਰਨਾ ਹੈ, ਮੈਸ਼ ਕਰਨਾ ਹੈ ਸਬਜ਼ੀ ਨੂੰ। ਇੱਦਾਂ ਅਸੀਂ ਮੈਸ਼ ਕਰ ਦਿੱਤੀ ਹੋਈ ਹੈ। ਗੈਸ ਨੂੰ ਮੈਂ ਆਫ ਕਰਤਾ ਹੁਣ।
ਇਹ ਜੀ ਸਾਰਾ ਕੁਝ ਹੁਣ ਜਿਹੜਾ ਟੇਸਟ ਹੈ ਇਹਦਾ ਮਿਕਸ ਹੋ ਗਿਆ, ਜਿਵੇਂ ਭੜਥਾ ਨਹੀਂ ਕਰਦੇ ਆਪਾਂ, ਬਸ ਸੇਮ ਹੀ ਉਵੇਂ ਹੋ ਗਿਆ ਹੋਇਆ। ਤੁਸੀਂ ਉਂਗਲਾਂ ਹੀ ਚੱਟਦੇ ਰਹਿ ਜਾਓਗੇ ਸਬਜ਼ੀ ਜਦੋਂ ਖਾਓਗੇ ਕਿ ਇੰਨੇ ਆਸਾਨੀ ਦੇ ਨਾਲ ਭੜਥਾ ਟਾਈਪ ਜਿਹੜੀ ਸਾਡੀ ਸਬਜ਼ੀ ਬਣ ਕੇ ਰੈਡੀ ਹੋ ਗਈ। ਤੇ ਗੈਸ ਜੀ ਅਸੀਂ ਬੰਦ ਕਰ ਦਿੱਤਾ ਹੋਇਆ ਸੀਗਾ। ਇਹ ਮੈਂ ਮੈਸ਼ ਵੀ ਤਾਂ ਕੀਤੀ ਹੋਈ ਆ ਕਿ ਜਿਹੜਾ ਲਸਣ ਸੀ, ਪਿਆਜ਼ ਸੀ, ਬੈਂਗਣ, ਟਮਾਟਰ ਸਾਰੇ ਮਿਕਸ ਹੋ ਸਕਣ। ਤੇ ਤੁਸੀਂ ਜਦੋਂ ਬਣਾ ਕੇ ਸਬਜ਼ੀ ਨੂੰ ਖਾਓਗੇ ਨਾ, ਪੱਕਾ ਹੀ ਤੁਸੀਂ ਯਾਦ ਕਰੋਗੇ ਕਿ ਸਹੀ ਸੀ ਵਲੌਗ ਪਾਇਆ ਜਿਹੜਾ, ਬਹੁਤ ਟੇਸਟੀ ਸਬਜ਼ੀ ਬਣੀ ਸੀਗੀ। ਇਹਦੇ ਨਾਲ ਤੇ ਬਸ ਉਂਗਲਾਂ ਚੱਟਦੇ ਰਹਿ ਜਾਂਗੇ ਤੇ ਨਾਲੇ ਜਿਹੜੀ ਰੋਟੀ ਹੈ ਉਹ ਬਹੁਤ ਜ਼ਿਆਦਾ ਜ਼ਿਆਦਾ ਖਾਵਾਂਗੇ ਆਪਾਂ, ਕਿਉਂਕਿ ਜਿੰਨੀ ਸਾਨੂੰ ਭੁੱਖ ਹੁੰਦੀ ਉਸ ਤੋਂ ਵੀ ਵੱਧ ਖਾਵਾਂਗੇ। ਹੁਣ ਜੀ ਅਸੀਂ ਜਿਹੜੀ ਸਬਜ਼ੀ ਆ ਆਪਣੀ ਇੱਧਰ ਪਲੇਟ ਦੇ ਵਿੱਚ ਕੱਢ ਰਹੇ ਹਾਂ। ਦੇਖੋ ਜੀ, ਸਾਡੀ ਟੇਸਟੀ ਜੀ ਸਬਜ਼ੀ ਬਣ ਕੇ ਯੂਨੀਕ ਜੀ ਰੈਡੀ ਹੋ ਗਈ ਹੋਈ ਆ। ਜਿਹੜੇ ਬੈਂਗਣ ਨਹੀਂ ਵੀ ਖਾਂਦੇ, ਜ਼ਰੂਰ ਬੈਂਗਣ ਖਾਣਗੇ। ਤੁਸੀਂ ਇੱਕ ਵਾਰੀ ਇੱਦਾਂ ਬਣਾਉਣਾ ਟਰਾਈ ਜ਼ਰੂਰ ਕਰਨਾ ਤੇ ਦੱਸਣਾ ਕਿ ਤੁਹਾਨੂੰ ਸਬਜ਼ੀ ਜਿਹੜੀ ਹੈ ਕਿਵੇਂ ਦੀ ਲੱਗੀ ਆ, ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਤੁਹਾਡੀ ਜਿਹੜੀ ਸਬਜ਼ੀ ਸੀ ਅਸੀਂ ਘਰੇ ਕੀ ਬਣਾਈ ਸੀਗੀ ਤੇ ਸਾਨੂੰ ਬਹੁਤ ਜ਼ਿਆਦਾ ਟੇਸਟੀ ਲੱਗੀ। ਬਟ ਤੁਸੀਂ ਕਹਿਣ ਤੇ ਵੀ ਕਮੈਂਟ ਨਹੀਂ ਕਰਦੇ, ਠੀਕ ਹੈ ਜੀ? ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਤੁਹਾਡੀ ਆਪਣੀ ਕਮਲ ਵਲੌਗ, ਮਿਲੂੰਗੀ ਕਿਸੇ ਨੈਕਸਟ ਵਲੌਗ ਦੇ ਨਾਲ। Thank you ਜੀ।